ਇਹਨਾਂ ਦੇ ਤਾਂ ਫੜ ਕੇ ਸੌ ਛਿੱਤਰ ਮਾਰੇ ਤੇ ਇੱਕ ਗਿਣੇ। Dhruv Rathee ਇਹ ਕਾਹਦੀ ਪੋਲਿੰਗ ਕਰਾ ਰਿਹਾ ਵੀ ਮੈਨੂੰ ਦੱਸੋ ਵੀ ਹਾਂ ਜੀ ਇਹ ਮੈਂ ਸਹੀ ਕਰ ਰਿਹਾ ਕਿ ਗਲਤ ਕਰ ਰਿਹਾ। ਜਿੱਥੇ ਵੀ ਇਹ ਬੈਠਾ, ਮੈਂ ਤਾਂ ਉੱਥੇ ਵਾਲੇ ਸਿੰਘਾਂ ਨੂੰ ਕਹਿਣਾ ਆ, ਉੱਥੇ ਉੱਦਾਂ ਬਥੇਰਾ ਆਪਣੇ ਸਿੰਘ ਰੌਲਾ ਪਾਉਂਦੇ ਆ ਖਾਲਿਸਤਾਨ ਦੇ ਮੁੱਦੇ ਤੇ, ਚਾਹੇ ਅਮਰੀਕਾ ਵੀ ਇਹ ਬੈਠਾ ਆ, ਉੱਥੇ ਆਪਣੇ ਸਿੰਘ ਬੜੀ ਚੜ੍ਹਦੀ ਕਲਾ ਵਾਲੇ ਆ। ਇਹਨੂੰ ਸਾਲੇ ਨੂੰ ਨੱਥ ਪਾਓ, ਇਹਦੇ ਮਾਰੋ ਉੱਥੇ ਸਾਲੇ ਦੇ ਛਿੱਤਰ। ਇਹ ਕੌਣ ਹੁੰਦਾ ਪੋਲਿੰਗ ਕਰਾਉਣ ਵਾਲਾ ਸਾਡਾ? ਵੀ ਜੇ ਟਿਕਟੌਕ ਬੰਦ ਕਰਵਾ ਸਕਦੀ ਆ ਗੌਰਮੈਂਟ ਤੇ ਏ ਆਈ ਐਪ ਕਿਉਂ ਨਹੀਂ ਬੰਦ ਕਰਵਾਇਆ? ਇਹ ਕਿਸੇ ਵੀ ਧਰਮ ਦੇ ਗੁਰੂਆਂ ਦੇ ਫੋਟੋ ਬਣਾ ਕੇ ਕਦੀ ਉਹਨਾਂ ਦੇ ਹੱਥ ਜੋੜਦੇ ਦਿਖਾ ਦਿੰਦੇ ਆ, ਕਦੀ ਭੰਗੜਾ ਪਾਉਂਦਾ ਦਿਖਾ ਦਿੰਦੇ ਆ, ਕਦੀ ਸ਼ਿਵ ਜੀ ਨੂੰ ਕਿਸੇ ਤਰੀਕੇ ਦਿਖਾ ਦਿੰਦੇ ਆ, ਵਾਲਮੀਕ ਮਹਾਰਾਜ ਨੂੰ ਕਿਸੇ ਤਰੀਕੇ ਦਿਖਾ ਦਿੰਦੇ ਆ। ਹੁਣ ਸਾਡੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਇਹਨਾਂ ਨੇ ਦਿਖਾਤਾ ਬਾਲ ਅਵਸਥਾ ਦੇ ਵਿੱਚ ਵੀ ਉਹ ਹੰਝੂ ਸਿੱਟ ਰਹੇ ਆ। ਸਾਨੂੰ ਤਾਂ ਇਦਾਂ ਲੱਗਦਾ ਵੀ ਜਿੱਦਾਂ ਇਹ ਏਜੰਸੀਆਂ ਹੀ ਇਹਨਾਂ ਨੂੰ ਕਹਿੰਦੀਆਂ ਵੀ ਤੁਸੀਂ ਕੋਈ ਬਿਆਨ ਦਵੋ ਤਾਂ ਕਿ ਅਸੀਂ ਸਿੱਖਾਂ ਦਾ ਸਬਰ ਚੈੱਕ ਕਰੀਏ। ਠੀਕ ਹੈ ਜੀ। ਇਹ ਕੌਣ ਹੁੰਦਾ ਆ ਸਾਡੇ ਗੁਰੂਆਂ ਦਾ ਕਿਰਦਾਰ ਦਿਖਾਉਣ ਵਾਲਾ, ਜਦ ਸਾਡੇ ਕੋਲ ਸਾਡੇ ਗ੍ਰੰਥ ਆ, ਪੰਥ ਪ੍ਰਕਾਸ਼ ਆ, ਸੂਰਜ ਪ੍ਰਕਾਸ਼ ਆ, ਸੌ ਸਾਖੀ ਆ, ਅਸੀਂ ਆਪਣੇ ਇਤਿਹਾਸ ਨੂੰ ਚੰਗੀ ਤਰ੍ਹਾਂ ਜਾਣਦੇ ਆ, ਸਾਨੂੰ ਇਹਨਾਂ ਕੋਲ ਦਰਸਾਉਣ ਦੀ ਜ਼ਰੂਰਤ ਨਹੀਂ ਹੈਗੀ। ਜੇ ਧਰੁਵ ਨੂੰ ਜ਼ਿਆਦਾ ਜ਼ਰੂਰਤ ਆ ਨਾ, ਉਹ ਇੰਡੀਆ ਆ ਕੇ ਸਾਡੇ ਨਾਲ ਗੱਲ ਕਰੇ, ਨਾਲੇ ਇਹਦੇ ਸਾਲੇ ਦੇ ਮਾਰਾਂਗੇ ਛਿੱਤਰ, ਫੇਰ ਲੋਕਾਂ ਨੇ ਕਹਿਣਾ ਵੀ ਹਾਂਜੀ ਇਹ ਇੰਟਰਵਿਊ 'ਚ ਗਾਲਾਂ ਕੱਢਦੇ ਆ, ਜਦ ਇਹਨਾਂ ਨੇ ਸਾਡੇ ਗੁਰੂਆਂ ਤੱਕ ਤਾਂ ਇਹ ਹੱਥ ਪਾਈ ਜਾਂਦੇ ਆ।
ਜਿਹੜਾ ਸਾਡੇ ਜਿਹੜਾ ਬਾਹਰ ਬੈਠਾ ਨਾ, ਇਹ ਬੰਦਾ ਜਿਹੜਾ ਬਾਹਰ ਬੈਠਾ ਵੀਡੀਓ ਬਣਾਉਂਦਾ, ਉਹ ਆਵੇ ਤੇ ਪੰਜਾਬ, ਉਹਨੂੰ ਦੱਸੀਏ ਵੀਡੀਓ ਕਿੱਦਾਂ ਬਣਾਈਦੀ ਆ। ਇਹਦੇ ਨਾਮ ਮਾਰੇ ਸਾਲੇ ਸੌ ਛੱਤਰ ਤੇ ਪਤਾ ਲੱਗੂ ਉਹਨੂੰ ਤੇ ਤੂੰ ਖਾਲਸਾ ਪੰਥ ਬਾਰੇ ਕੀ ਬੋਲਦਾ ਪਿਆ, ਕੀ ਕਰਨ ਡਿਆ ਤੂੰ। ਸਾਡੀਆਂ ਜਥੇਬੰਦੀਆਂ ਦੇ ਵਿੱਚ ਸਾਡੇ ਜਿਹੜੇ ਉੱਪਰ ਹਾਈ ਲੈਵਲ ਦੇ ਬੰਦੇ ਬੈਠੇ ਨਾ, ਤਾਂ ਉਹ ਸਾਰੇ ਸਾਰੇ ਗਲਤ ਆ।
ਇਹ ਬੰਦਾ ਸਿੰਘ ਬਹਾਦਰ ਜੀ ਨੂੰ ਰੋਬਿਨ ਹੁੱਡ ਕਹਿ ਰਿਹਾ। ਰੋਬਿਨ ਹੁੱਡ ਕੌਣ ਸੀ? ਸਾਡਾ ਉਹਦੇ ਨਾਲ ਕੀ ਕੰਪੈਰੀਜ਼ਨ ਆ ਸਾਡੇ ਯੋਧਿਆਂ ਦੇ ਨਾਲ, ਦੱਸੋ? ਇਹ ਤਾਂ ਐਵੇਂ ਬਾਬਾ ਜੀ ਇਹਨਾਂ ਦੇ ਛਿੱਤਰ ਮਾਰੇ। ਇਹ ਜਿੰਨੇ ਵੀ ਬੰਦੇ ਬੋਲਦੇ ਆ ਨਾ, ਜਾਂ ਤਾਂ ਯਾਰ ਸਾਡੇ ਲੋਕੀ ਫਟਾਫਟ ਜਾ ਕੇ ਸ਼ੇਅਰ ਕਰਨ ਲੱਗ ਪੈਂਦੇ ਆ। ਇਹਨਾਂ ਦੇ ਕੁੱਤੇ ਬਿੱਲਿਆਂ ਨੂੰ ਨਾ ਬਾਬਾ ਜੀ ਅਵਾਇਡ ਕਰੋ। ਮੈਂ ਤਾਂ ਕਹਿੰਦਾ ਇਹਨਾਂ ਦੇ ਅਕਾਊਂਟ ਬੰਦ ਕਰ ਦੇਣੇ ਚਾਹੀਦੇ ਇੰਡੀਆ 'ਚ। ਜਿੰਨੇ ਵੀ ਇਹ ਬੰਦੇ ਰੌਲਾ ਪਾਉਂਦੇ ਆ ਨਾ, ਚਾਹੇ ਕੋਈ ਵੀ ਆ, ਕਿਸੇ ਧਰਮ ਦੇ ਬਰਖਲਾਫ ਆ, ਇਦਾਂ ਦੇ ਬੰਦਿਆਂ ਦੇ ਅਕਾਊਂਟ ਬੰਦ ਹੋਣੇ ਚਾਹੀਦੇ ਆ।
ਸਿੱਖ ਗੁਰੂਆਂ ਤੇ ਇਤਰਾਜ਼ਯੋਗ ਵੀਡੀਓ ਬਣਾਉਣ ਤੋਂ ਬਾਅਦ Dhruv Rathee ਦੇ ਉੱਪਰ ਕਈ ਸਵਾਲ ਖਾਸ ਕਰ ਪੰਜਾਬ ਦੇ ਵਿੱਚ ਉੱਠ ਰਹੇ ਨੇ, ਕਿਉਂਕਿ ਜਦੋਂ ਤੋਂ Dhruv Rathee ਵੱਲੋਂ ਵੀਡੀਓ ਬਣਾਈ ਗਈ ਉਸ ਤੋਂ ਬਾਅਦ ਕਈ ਚੀਜ਼ਾਂ ਹੁਣ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਕਈ ਲੋਕਾਂ ਦਾ ਇਹ ਤਰਕ ਹੈ ਕਿ ਏ ਆਈ ਦੁਆਰਾ ਬਣਾਈ ਗਈ ਇਹ ਵੀਡੀਓਜ਼ ਨੂੰ ਪਹਿਲਾਂ ਤਾਂ ਬਲੌਕ ਵੀ ਕਰਾਉਣਾ ਚਾਹੀਦਾ, ਪਰ ਉਸ ਤੋਂ ਅਲੱਗਾ ਏ ਆਈ ਦੇ ਉੱਪਰ ਵੀ ਕਾਰਵਾਈ Dhruv Rathee ਦੇ ਨਾਲ ਨਾਲ ਹੋਣੀ ਚਾਹੀਦੀ ਹੈ। ਇਸ ਵਕਤ ਪੂਰਾ ਪੰਜਾਬ Dhruv Rathee ਦੇ ਟੈਗ ਦੇ ਨਾਲ ਭਰਿਆ ਹੋਇਆ ਹੈ। ਕਈ ਸਵਾਲ ਉੱਠ ਰਹੇ ਨੇ। ਸਾਡੇ ਨਾਲ ਮਾਨ ਸਿੰਘ ਜਥੇਦਾਰ ਦੁਆਬਾ ਜ਼ੋਨ ਦੇ ਨੇ ਅਤੇ ਹੋਰ ਆਗੂ ਨੇ, ਉਹਨਾਂ ਦੇ ਨਾਲ ਜ਼ਰੂਰ ਗੱਲਬਾਤ ਕਰਾਂਗੇ ਤੇ ਜਾਣਨ ਦੀ ਕੋਸ਼ਿਸ਼ ਵੀ ਕਰਾਂਗੇ ਕਿ ਕੁਝ ਵਿਚਾਰ ਇਹਨਾਂ ਦੇ ਨੇ। ਅੱਛਾ, ਜਿਸ ਤਰੀਕੇ ਦੇ ਨਾਲ ਪਹਿਲਾਂ ਵੀ ਤੁਹਾਡੇ ਨਾਲ ਗੱਲਬਾਤ ਕੀਤੀ ਸੀਗੀ, ਜਿਵੇਂ ਅਮੀਰ ਖਾਨ ਹੋਰਾਂ ਦੀ ਇੱਕ ਪੋਸਟਰ ਜਿਹੜਾ ਉਹ ਵਾਇਰਲ ਹੋਇਆ ਸੀਗਾ, Dhruv Rathee ਨੇ ਵੀ ਹੁਣ ਉਸੇ ਤਰੀਕੇ ਦੀ ਵੀਡੀਓ, ਗੁਰੂ ਸਾਹਿਬ ਦੀ ਵੀਡੀਓ ਬਣਾ ਕੇ ਜਾਰੀ ਕੀਤੀ, ਜਿਸ ਤੋਂ ਬਾਅਦ ਵਿਰੋਧ ਕਾਫੀ ਦੇਖਣ ਨੂੰ ਮਿਲਿਆ। ਆਲ ਓਵਰ ਸਾਰੀ ਚੀਜ਼ਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਾਂ ਪਹਿਲਾਂ ਵੀ ਤੁਹਾਡੇ ਇੰਟਰਵਿਊ 'ਚ ਇਹ ਗੱਲ ਕਹੀ ਗਈ ਸੀਗੀ ਵੀ ਇਹਨਾਂ ਦਾ ਵਿਰੋਧ ਕਰਨਾ ਬੜਾ ਜ਼ਿਆਦਾ ਜ਼ਰੂਰੀ ਆ, ਕਿਉਂਕਿ ਇਹ ਬੰਦੇ ਜਾਣ ਬੁੱਝ ਕੇ ਬਾਹਰਲੀਆਂ ਕੰਟਰੀਆਂ 'ਚ ਬਹਿ ਕੇ ਸਾਡੇ ਇੱਥੇ ਪੰਜਾਬ ਦੇ ਵਿੱਚ ਇੱਕ ਲੜਾਈ ਸ਼ੁਰੂ ਕਰਾ ਰਹੇ ਆ।
ਹੂੰ
ਸਾਨੂੰ ਤਾਂ ਇਦਾਂ ਲੱਗਦਾ ਵੀ ਜਿੱਦਾਂ ਇਹ ਏਜੰਸੀਆਂ ਹੀ ਇਹਨਾਂ ਨੂੰ ਕਹਿੰਦੀਆਂ ਵੀ ਤੁਸੀਂ ਕੋਈ ਬਿਆਨ ਦਵੋ ਤਾਂ ਕਿ ਅਸੀਂ ਸਿੱਖਾਂ ਦਾ ਸਬਰ ਚੈੱਕ ਕਰੀਏ। ਠੀਕ ਹੈ ਜੀ। ਇਹ ਕੌਣ ਹੁੰਦਾ ਆ ਸਾਡੇ ਗੁਰੂਆਂ ਦਾ ਕਿਰਦਾਰ ਦਿਖਾਉਣ ਵਾਲਾ, ਜਦ ਸਾਡੇ ਕੋਲ ਸਾਡੇ ਗ੍ਰੰਥ ਆ, ਪੰਥ ਪ੍ਰਕਾਸ਼ ਆ, ਸੂਰਜ ਪ੍ਰਕਾਸ਼ ਆ, ਸੌ ਸਾਖੀ ਆ, ਅਸੀਂ ਆਪਣੇ ਇਤਿਹਾਸ ਨੂੰ ਚੰਗੀ ਤਰ੍ਹਾਂ ਜਾਣਦੇ ਆ, ਸਾਨੂੰ ਇਹਨਾਂ ਕੋਲ ਦਰਸਾਉਣ ਦੀ ਜ਼ਰੂਰਤ ਨਹੀਂ ਹੈਗੀ। ਜਿਹੜੇ ਨਾ ਤਾਂ ਆਪਣੀ ਰਹਿਤ ਤੇ ਆ, ਇਹਨਾਂ ਦੇ ਤਾਂ ਫੜ ਕੇ ਸੌ ਛਿੱਤਰ ਮਾਰੇ ਤੇ ਇੱਕ ਗਿਣੇ।
ਹੂੰ
Dhruv Rathee ਇਹ ਕਾਹਦੀ ਪੋਲਿੰਗ ਕਰਾ ਰਿਹਾ ਵੀ ਮੈਨੂੰ ਦੱਸੋ ਵੀ ਹਾਂ ਜੀ ਇਹ ਮੈਂ ਸਹੀ ਕਰ ਰਿਹਾ ਕਿ ਗਲਤ ਕਰ ਰਿਹਾ। ਜਿੱਥੇ ਵੀ ਇਹ ਬੈਠਾ, ਮੈਂ ਤਾਂ ਉੱਥੇ ਵਾਲੇ ਸਿੰਘਾਂ ਨੂੰ ਕਹਿਣਾ ਆ, ਉੱਥੇ ਉੱਦਾਂ ਬਥੇਰਾ ਆਪਣੇ ਸਿੰਘ ਰੌਲਾ ਪਾਉਂਦੇ ਆ ਖਾਲਿਸਤਾਨ ਦੇ ਮੁੱਦੇ ਤੇ, ਚਾਹੇ ਅਮਰੀਕਾ ਵੀ ਇਹ ਬੈਠਾ ਆ, ਉੱਥੇ ਆਪਣੇ ਸਿੰਘ ਬੜੀ ਚੜ੍ਹਦੀ ਕਲਾ ਵਾਲੇ ਆ। ਇਹਨੂੰ ਸਾਲੇ ਨੂੰ ਨੱਥ ਪਾਓ, ਇਹਦੇ ਮਾਰੋ ਉੱਥੇ ਸਾਲੇ ਦੇ ਛਿੱਤਰ। ਇਹ ਕੌਣ ਹੁੰਦਾ ਪੋਲਿੰਗ ਕਰਾਉਣ ਵਾਲਾ ਸਾਡਾ? ਇਹਨੂੰ ਬਿਠਾ ਕੇ ਚੰਗੀ ਤਰ੍ਹਾਂ ਇਹਦੇ ਛਿੱਤਰ ਮਾਰੋ, ਨਾਲੇ ਇਹਨੂੰ ਦਸਤਾਰ ਸਜਾ ਕੇ ਇਹਦੇ ਕੋਲ ਮਾਫੀ ਮੰਗਾਓ। ਤੇ ਨਾਲੇ ਜਿਹੜਾ ਏ ਆਈ ਐਪ ਆ, ਆਪਾਂ ਪਹਿਲਾਂ ਵੀ ਕਿਹਾ ਸੀਗਾ ਵੀ ਜੇ ਟਿਕਟੋਕ ਬੰਦ ਕਰਵਾ ਸਕਦੀ ਆ ਗੌਰਮੈਂਟ ਤੇ ਏ ਆਈ ਐਪ ਕਿਉਂ ਨਹੀਂ ਬੰਦ ਕਰਵਾਇਆ? ਇਹ ਕਿਸੇ ਵੀ ਧਰਮ ਦੇ ਗੁਰੂਆਂ ਦੇ ਫੋਟੋ ਬਣਾ ਕੇ ਕਦੀ ਉਹਨਾਂ ਦੇ ਹੱਥ ਜੋੜਦੇ ਦਿਖਾ ਦਿੰਦੇ ਆ, ਕਦੀ ਭੰਗੜਾ ਪਾਉਂਦਾ ਦਿਖਾ ਦਿੰਦੇ ਆ, ਕਦੀ ਸ਼ਿਵ ਜੀ ਨੂੰ ਕਿਸੇ ਤਰੀਕੇ ਦਿਖਾ ਦਿੰਦੇ ਆ, ਵਾਲਮੀਕ ਮਹਾਰਾਜ ਨੂੰ ਕਿਸੇ ਤਰੀਕੇ ਦਿਖਾ ਦਿੰਦੇ ਆ। ਹੁਣ ਸਾਡੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਇਹਨਾਂ ਨੇ ਦਿਖਾਤਾ ਬਾਲ ਅਵਸਥਾ ਦੇ ਵਿੱਚ ਵੀ ਉਹ ਹੰਝੂ ਸਿੱਟ ਰਹੇ ਆ। ਬਾਬਾ ਜੀ ਉਹ ਤਾਂ ਚੜ੍ਹਦੀ ਕਲਾ ਵਾਲੇ ਸੇ, ਆਪਣੇ ਚੜ੍ਹਦੀ ਕਲਾ 'ਚ ਰਹੇ ਸਾਡੇ ਗੁਰੂ ਬਾਬਾ ਜੀ। ਉਹਨਾਂ ਨੇ ਤਾਂ ਸਾਰਾ ਪਰਿਵਾਰ ਵਾਰ ਕੇ ਵੀ ਹਿਰਖ ਨਹੀਂ ਕੀਤਾ। ਮਹਾਰਾਜ ਨੇ ਕਿਹਾ ਵੀ ਤੇਰਾ ਭਾਣਾ ਮੀਠਾ ਲਾਗੇ।
ਹੂੰ
ਠੀਕ ਹੈ ਜੀ। ਸਾਨੂੰ ਪਾਤਸ਼ਾਹ ਇਹਨਾਂ ਦੀ ਜ਼ਰੂਰਤ ਨਹੀਂ ਹੈਗੀ। ਮੈਂ ਤਾਂ ਆਪਣੇ ਜਿਹੜੇ ਆਪਣੇ ਵੀਰ ਬਾਹਰ ਬੈਠੇ ਆ ਨਾ ਖਾਲਸੇ, ਮੈਂ ਤਾਂ ਉਹਨੂੰ ਕਹੂੰਗਾ ਜਾਂ ਜੇ ਧਰੁਵ ਨੂੰ ਜ਼ਿਆਦਾ ਜ਼ਰੂਰਤ ਆ ਨਾ, ਉਹ ਇੰਡੀਆ ਆ ਕੇ ਸਾਡੇ ਨਾਲ ਗੱਲ ਕਰੇ, ਨਾਲੇ ਇਹਦੇ ਸਾਲੇ ਦੇ ਮਾਰਾਂਗੇ ਛਿੱਤਰ। ਫੇਰ ਲੋਕਾਂ ਨੇ ਕਹਿਣਾ ਵੀ ਹਾਂਜੀ ਇਹ ਇੰਟਰਵਿਊ 'ਚ ਗਾਲਾਂ ਕੱਢਦੇ ਆ, ਜਦ ਇਹਨਾਂ ਨੇ ਸਾਡੇ ਗੁਰੂਆਂ ਤੱਕ ਤਾਂ ਇਹ ਹੱਥ ਪਾਈ ਜਾਂਦੇ ਆ।
ਹਨਾ? ਨਾ ਇਹਨਾਂ ਨੂੰ ਪਤਾ ਆ ਵੀ ਗੁਰੂ ਸਾਹਿਬ ਦਾ ਨਾਂ ਕਿੱਦਾਂ ਲੈਣਾ, ਸਤਿਕਾਰ ਦੇ ਨਾਲ ਲੈਣਾ। ਪਹਿਲੀ ਗੱਲ ਤਾਂ ਇਹ, ਮੈਂ ਤਾਂ ਆਪ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਕਹੂੰਗਾ ਵੀ ਜਿਹੜਾ ਇਹ ਤਸਵੀਰਾਂ ਵਾਲਾ ਮੁੱਦਾ ਚੱਲਦਾ ਪਿਆ ਆ, ਇਹਦੇ ਤੇ ਤੇ ਸਾਰੀਆਂ ਜਥੇਬੰਦੀਆਂ ਕਲੀਅਰ ਕੱਟ ਜਵਾਬ ਦੇਣ ਵੀ ਆਪਾਂ ਤਸਵੀਰ ਨੂੰ ਨਹੀਂ ਮੰਨਦੇ।
ਅੱਛਾ, ਜਿਸ ਤਰੀਕੇ ਦੇ ਨਾਲ ਤੁਸੀਂ ਬਿਆਨ ਦੇ ਰਹੇ ਹੈਗੇ ਹੋ, ਦੱਸ ਰਹੇ ਹੋ ਇਹ ਚੀਜ਼ ਹੋਣੀ ਚਾਹੀਦੀ ਹੈ, Dhruv Rathee ਹੋਰੀ ਕਹਿ ਰਹੇ ਨੇ ਕਿ ਬਈ ਜੇ ਮੈਂ A I ਦਾ ਇਸਤੇਮਾਲ ਨਾ ਕਰਦਾ, ਜੇ ਮੈਂ ਚਿੱਤਰ ਨਾ ਦਿਖਾਉਣਾ, ਤੇ ਸ਼ਾਇਦ ਜੋ ਹਿਸਟ ਕਹਾਣੀ ਜਾਂ ਫਿਰ ਜੋ ਹਿਸਟਰੀ ਮੈਂ ਦੱਸਣਾ ਚਾਹੁੰਦਾ ਵਾਂ, ਦੱਸਣਾ ਚਾਹੁੰਦਾ ਲੋਕਾਂ ਨੂੰ, ਉਹ ਸ਼ਾਇਦ ਦੱਸ ਨਾ ਹੁੰਦੀ। ਉਹ ਕਿਤੇ ਨਾ ਕਿਤੇ ਤਰਕ ਸਹੀ ਦੇ ਰਹੇ ਨੇ, ਤੁਹਾਨੂੰ ਲੱਗਦਾ?
ਗਲਤ। ਉਹ ਚੜ੍ਹਨਾ ਚਾਹੁੰਦਾ, ਉਹ ਆਪਣੇ ਫੋਲੋਅਰ ਵਧਾ ਰਿਹਾ ਵੀ ਮੇਰੇ ਫੋਲੋਅਰ ਚੜ੍ਹਨ, ਅਸੀਂ ਉਹਨੂੰ ਜਾ ਕੇ ਉਹਦੀਆਂ ਆਈਡੀਆਂ ਤੇ ਗਾਲਾਂ ਕੱਢੀਏ। ਲੋਕੀ ਇਹ ਚਾਹੁੰਦੇ ਆ। ਸਿਰਫ ਬਾਬਾ ਜੀ ਇਹ ਕਮਾਈ ਦਾ ਇੱਕ ਸਾਧਨ ਆ। ਮੈਂ ਅੱਗੇ ਵੀ ਇੱਕ ਗੱਲ ਕਹੀ ਸੀ, ਚਾਹੇ ਉਹ ਫਿਲਮ ਆ ਚਾਹੇ ਕੁਛ ਵੀ ਆ। ਬਾਬਾ ਜੀ ਸਾਡਾ ਇਤਿਹਾਸ ਕੀ ਆ? ਜਾ ਕੇ ਦੇਖ ਲਓ, ਸਰਹੰਦ ਇਤਿਹਾਸ ਹੀ ਆ, ਅਨੰਦਪੁਰ ਸਾਹਿਬ ਇਤਿਹਾਸ ਹੀ ਆ, ਕਿੱਥੇ ਦੇਖਣਾ ਦਰਬਾਰ ਸਾਹਿਬ ਵੀ ਇਤਿਹਾਸ ਹੀ ਆ, ਅਕਾਲੀ ਫੂਲਾ ਸਿੰਘ ਹੁਣਾਂ ਦਾ ਬੁਰਜ ਬਣਿਆ ਪਾਤਸ਼ਾਹ ਇਤਿਹਾਸ ਹੀ ਆ। ਇਹਨਾਂ ਦੇ ਦੱਸਿਆ ਇਤਿਹਾਸ ਸਾਨੂੰ ਪਤਾ ਲੱਗੂਗਾ। ਨਾਲੇ ਜਿਹੜੇ ਮਾਪੇ ਪਾਤਸ਼ਾਹ ਕਾਰਟੂਨਾਂ ਦੇ ਨਾਲ ਆਪਣੇ ਬੱਚਿਆਂ ਨੂੰ ਇਤਿਹਾਸ ਦਿਖਾ ਰਹੇ ਦਸ ਮਿੰਟ ਦੀ ਜਾਂ ਦੋ ਘੰਟੇ ਦੀ ਫਿਲਮ ਦੇਖ ਕੇ, ਤੇ ਬਾਬਾ ਜੀ ਉਹੀ ਦੋ ਘੰਟੇ ਗੁਰੂ ਸਾਹਿਬ ਦੇ ਉੱਥੇ ਦਰਬਾਰ ਤੇ ਜਾਣ ਜਿੱਥੇ ਕਥਾ ਹੁੰਦੀ, ਉੱਥੇ ਸਾਰਾ ਕੁਝ ਹੀ ਪਤਾ ਲੱਗਣਾ ਆ।
ਤੁਹਾਨੂੰ ਲੱਗਦਾ ਹੈ ਕਿ ਇਤਿਹਾਸ ਦਿਖਾਉਣਾ ਗਲਤ ਹੈਗਾ?
ਬਾਬਾ ਜੀ ਬਿਲਕੁਲ। ਜੇ ਸਾਡੇ ਮੰਨ ਲਓ ਇਹ ਬੰਦਾ ਸਿੰਘ ਬਹਾਦਰ ਜੀ ਨੂੰ ਰੋਬਿਨ ਹੁੱਡ ਕਹਿ ਰਿਹਾ, ਰੋਬਿਨ ਹੁੱਡ ਕੌਣ ਸੀ? ਸਾਡਾ ਉਹਦੇ ਨਾਲ ਕੀ ਕੰਪੈਰੀਜ਼ਨ ਆ ਸਾਡੇ ਯੋਧਿਆਂ ਦੇ ਨਾਲ, ਦੱਸੋ? ਇਹ ਤਾਂ ਐਵੇਂ ਹੀ ਬਾਬਾ ਜੀ ਇਹਨਾਂ ਦੇ ਛਿੱਤਰ ਮਾਰੇ। ਇਹ ਜਿੰਨੇ ਵੀ ਬੰਦੇ ਬੋਲਦੇ ਆ ਨਾ, ਜਾਂ ਤਾਂ ਯਾਰ ਸਾਡੇ ਲੋਕੀ ਫਟਾਫਟ ਜਾ ਕੇ ਸ਼ੇਅਰ ਕਰਨ ਲੱਗ ਪੈਂਦੇ ਆ। ਇਹਨਾਂ ਦੇ ਕੁੱਤੇ ਬਿੱਲਿਆਂ ਨੂੰ ਨਾ ਬਾਬਾ ਜੀ ਅਵਾਇਡ ਕਰੋ। ਮੈਂ ਤਾਂ ਕਹਿੰਦਾ ਇਹਨਾਂ ਦੇ ਅਕਾਊਂਟ ਬੰਦ ਕਰ ਦੇਣੇ ਚਾਹੀਦੇ ਇੰਡੀਆ 'ਚ। ਜਿੰਨੇ ਵੀ ਇਹ ਬੰਦੇ ਰੌਲਾ ਪਾਉਂਦੇ ਆ ਨਾ, ਚਾਹੇ ਕੋਈ ਵੀ ਆ, ਕਿਸੇ ਧਰਮ ਦੇ ਬਰਖਲਾਫ ਆ, ਇੱਦਾਂ ਦੇ ਬੰਦਿਆਂ ਦੇ ਅਕਾਊਂਟ ਬੰਦ ਹੋਣੇ ਚਾਹੀਦੇ ਆ।
ਹੂੰ ਜੀ ਸਰਪੰਚ ਸਾਹਿਬ, ਤੁਸੀਂ ਵੀ ਆਏ ਹੈਗੇ ਹੋ, ਤੁਹਾਨੂੰ ਕੀ ਲੱਗਦਾ ਹੈ ਜਿਸ ਤਰੀਕੇ ਦੇ ਨਾਲ ਵੀਡੀਓ ਬਣਾਈ ਗਈ ਅਤੇ ਉਸ ਤੋਂ ਬਾਅਦ ਪੋਲਿੰਗ ਕਰਾਈ ਜਾ ਰਹੀ ਹੈ Dhruv Rathee ਵੱਲੋਂ ਕਿ ਬਈ ਮੈਂ ਜੋ ਵੀਡੀਓ ਬਣਾਈ ਹੈ ਉਹ ਸਹੀ ਹੈ ਜਾਂ ਫਿਰ ਗਲਤ ਹੈਗੀ ਹੈ, ਡਿਲੀਟ ਕਰਨਾ ਚਾਹੀਦਾ ਜਾਂ ਫਿਰ ਨਹੀਂ ਕਰਨਾ ਚਾਹੀਦਾ, ਅਜਿਹੀ ਪੋਲਿੰਗ ਜਦੋਂ ਕਰਾਈ ਜਾਂਦੀ ਉਦੋਂ ਫਿਰ ਵਿਚਾਰ ਕੀ ਹੁੰਦੇ ਨੇ ਤੁਹਾਡੇ?
ਠੀਕ ਹੈ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਦੇਖੋ, ਜਿਹੜੀ ਵੀਡੀਓ ਕਾਰਟੂਨ ਬਣਾ ਬਣਾ ਰਹੇ ਸਾਡੇ ਮਹਾਰਾਜ ਬਣਾ ਰਹੇ ਆ, ਚਲੋ ਸਾਡੇ ਗੁਰੂਆਂ ਦੇ ਬਣਾ ਰਹੇ ਆ, ਸ਼ਿਵਜੀ ਮਹਾਰਾਜ ਦੇ ਬਣਾ ਰਹੇ ਆ, ਕਈਆਂ ਦੇ ਬਣਾ ਰਹੇ, ਬਿਲਕੁਲ ਗਲਤ ਆ। ਇਹ ਚੀਜ਼ ਨਹੀਂ ਚਾਹੀਦੀ ਬਣਾਉਣੀ।
ਹੂੰ
ਸਾਡੇ ਅੱਜ ਇਹਨੇ ਵੀਡੀਓ ਬਣਾਈ ਆ, ਦਸਵੇਂ ਪਾਤਸ਼ਾਹ ਰੋ ਰਹੇ ਆ। ਦਸਵੇਂ ਪਾਤਸ਼ਾਹ ਤਾਂ ਰੋਏ ਨਹੀਂ ਕਦੀ, ਦਸਵੇਂ ਪਾਤਸ਼ਾਹ ਦੇ ਕਲਾ ਹੀ ਰਹੇ, ਚੜ੍ਹਦੀ ਕਲਾ ਹੀ ਰਹੇ ਆ।
ਹੂੰ
ਦਸਵੇਂ ਪਾਤਸ਼ਾਹ ਸਾਡੇ ਕਦੀ ਉਹਨਾਂ ਨੇ ਕਿਹਾ ਤੁਹਾਡਾ ਬਾਣਾ ਮਿੱਠਾ ਲਾਗੇ, ਠੀਕ ਹੈ ਜੀ।
ਹੂੰ
ਸਾਡੇ ਤਾਂ ਇਹਨਾਂ ਨੇ ਬਣਾਤੇ ਕਾਰਟੂਨ ਬਣਾ, ਸਾਡੇ ਸਭ ਤੋਂ ਵੱਡੀ ਕਮੀ ਹੈਗੀ ਆ ਜਥੇਬੰਦੀਆਂ 'ਚ।
ਉਹ ਹੋਰ ਧਰਮਾਂ ਨੂੰ ਹੋਰ ਜਾਤ ਪਾਤ ਲੈ ਕੇ ਜਾਂ ਹੋਰ ਪਾਸੇ ਲੈ ਕੇ ਲੱਗੇ ਰਹਿੰਦੇ ਆ ਵੀ ਆਹ ਇੱਦਾਂ ਕਰਤੀ, ਇੱਥੇ ਇੱਦਾਂ ਹੋ ਗਈ ਆ। ਵੀ ਜਿਹੜੇ ਲੋਕ ਸਾਡੇ ਧਰਮ ਬਾਰੇ ਗਲਤ ਬੋਲਦੇ ਆ, ਗਲਤ ਕਾਰਟੂਨ ਫਿਲਮਾਂ ਬਣਾ ਰਹੇ ਆ, ਉਹਦੇ ਬਾਰੇ ਤਾਂ ਕੁਝ ਬੋਲਦੇ ਨਹੀਂ ਪਏ, ਉਹਦੇ ਲਈ ਕਦੀ ਨਹੀਂ ਕੁਝ ਬੋਲੇ ਹੈਗੇ।
ਹੂੰ ਹੂੰ
ਅੱਜ ਇਹ ਬੰਦੇ ਨੇ ਦਸਵੇਂ ਪਾਤਸ਼ਾਹੀ ਦੀ ਦਿਖਾਤੀ, ਵੀਡੀਓ ਬਣਾਤੀ ਰੋਂਦਿਆਂ ਦੀ, ਇਹ ਚੀਜ਼ ਦਾ ਮੁੱਦਾ ਇਹਨਾਂ ਚੱਕਣਾ ਨੀਗਾ।
ਹੂੰ ਹੂੰ
ਹੋਰ ਕੀ ਹੋ ਗਿਆ ਤੇ ਇਹਨਾਂ ਚੱਕ ਬਹਿ ਜਾਣਾ।
ਹੂੰ ਤੁਹਾਨੂੰ ਲੱਗਦਾ ਕੀ ਹੋਣਾ ਚਾਹੀਦਾ ਹੈਗਾ ਜਿਸ ਤਰੀਕੇ ਦੇ ਨਾਲ ਇਹ ਚੀਜ਼ਾਂ ਹੋਈਆਂ, Dhruv Rathee ਨੇ ਬਣਾਈ, ਉਸ ਤੋਂ ਪਹਿਲਾਂ ਕਈ ਕਾਰਟੂਨ ਵਾਇਰਲ ਹੋਏ, ਫੋਟੋਜ਼ ਵਾਇਰਲ ਹੋਣੀਆਂ ਸ਼ੁਰੂ ਹੋ ਗਈਆਂ, ਤੁਹਾਨੂੰ ਲੱਗਦਾ ਹੈ ਕਿਹੜੀ ਕਾਰਵਾਈ ਹੋਣੀ ਚਾਹੀਦੀ ਹੈ ਇਦਾਂ ਦੇ ਲੋਕਾਂ ਤੇ?
ਜੁੱਤੀ ਜੁੱਤੀ ਫਿਰਨੀ ਚਾਹੀਦੀ ਇਹਨਾਂ ਦੇ।
ਅਕਾਲ।
ਸਾਡੇ ਮਹਾਰਾਜ ਦੀ ਕਦੀ ਵੀ ਨਹੀਂ ਇਹਨਾਂ ਨੂੰ ਫੋਟੋ ਬਣਾਉਣ ਬਣਾਉਣੀ ਚਾਹੀਦੀ, ਨਾ ਹੱਥ ਜੋੜਦੇ ਦਿਖਾਈ ਜਾਂਦੇ ਦਸਵੇਂ ਪਾਤਸ਼ਾਹੀ ਦੀ।
ਹੂੰ
ਦਸ ਪਹਿਲੇ ਪਾਤਸ਼ਾਹੀ ਸਾਡੇ ਉਹਨਾਂ ਦੀ ਫੋਟੋ ਦਿਖਾਈ ਜਾਂਦੇ ਹੱਥ ਹੱਥ ਜੋੜਦਿਆਂ ਦੀ, ਉੱਤੋਂ ਵੀਡੀਓ ਬਣਾਉਂਦੇ ਨੱਚ ਟੱਪਦਿਆਂ ਦੀ। ਸਾਡੇ ਦਸਵੀਂ ਪਾਤਸ਼ਾਹੀ ਸਾਡੇ ਪਹਿਲੇ ਪਾਤਸ਼ਾਹੀ ਕਦੋਂ ਨੱਚੇ ਆ? ਉਹਨਾਂ ਨੇ ਲੋਕਾਂ ਦੇ ਧਰਮ ਬਾਰੇ ਤਾਂ ਧਰਮ ਵਾਸਤੇ ਕੁਰਬਾਨੀਆਂ ਦਿੱਤੀਆਂ ਉਹਨਾਂ ਨੇ।
ਹੂੰ
ਤੇ ਪਹਿਲੇ ਪਾਤਸ਼ਾਹੀ ਸਾਡੇ ਗੁਰੂ ਗੁਰੂ ਨਾਨਕ ਦੇਵ ਜੀ ਆਏ ਆ, ਉਹਨਾਂ ਨੇ ਸਮਝਾਉਣ ਵਾਸਤੇ ਸਾਡੇ ਆਪਣੀ ਜੀਵਨ ਜੀਵਨ ਉਹਨਾਂ ਨੇ ਕੁਰਬਾਨ ਕਰਤਾ।
ਹੂੰ
ਠੀਕ ਹੈ ਜੀ। ਇਹ ਲੋਕ ਉਹਨਾਂ ਨੂੰ ਕਾਰਟੂਨ ਬਣਾਈ ਫਿਰਦੇ ਆ।
ਹੂੰ
ਜਿਹੜਾ ਸਾਡੇ ਜਿਹੜਾ ਬਾਹਰ ਬੈਠਾ ਨਾ, ਇਹ ਬੰਦਾ ਜਿਹੜਾ ਬਾਹਰ ਬੈਠਾ ਵੀਡੀਓ ਬਣਾਉਂਦਾ, ਉਹ ਆਵੇ ਇੱਥੇ ਪੰਜਾਬ, ਉਹਨੂੰ ਦੱਸੀਏ ਵੀਡੀਓ ਕਿੱਦਾਂ ਬਣਾਈਦੀ ਆ। ਇਹਦਾ ਨਾਮ ਮਾਰੇ ਸਾਰੇ ਸੌ ਛੱਤਰ ਤੇ ਪਤਾ ਲੱਗੂ ਉਹਨੂੰ ਤੇ ਤੂੰ ਖਾਲਸਾ ਪੰਥ ਬਾਰੇ ਕੀ ਬੋਲਦਾ ਪਿਆ, ਕੀ ਕਰਨ ਡਿਆ ਤੂੰ। ਸਾਡੀਆਂ ਜਥੇਬੰਦੀਆਂ ਦੇ ਵਿੱਚ ਸਾਡੇ ਜਿਹੜੇ ਉੱਪਰ ਹਾਈ ਲੈਵਲ ਦੇ ਬੰਦੇ ਬੈਠੇ ਨਾ, ਤਾਂ ਉਹ ਸਾਰੇ ਸਾਰੇ ਗਲਤ ਆ। ਉਹ ਕੁਛ ਕਰਦੇ ਨਹੀਂਗੇ, ਹੋਰ ਆਪ ਵਿੱਚ ਹੀ ਲੜੀ ਜਾਂਦੇ ਆ, ਆਪ ਵਿੱਚ ਹੀ ਲੜੀ ਜਾਂਦੇ ਆ।
ਹੂੰ
ਉਹਨਾਂ ਦੇ ਦੇਖਣਾ ਰਿਹਾ ਨਹੀਂ ਕੁਛ। ਕਿਉਂ ਬਾਬਾ ਜੀ?
ਹੂੰ
ਆਪ ਵਿੱਚ ਹੀ ਲੜਦੇ ਪਏ ਆ ਉਹ।
ਹੂੰ
ਇਹਦੇ ਵਿੱਚ ਹੀ ਨਾ ਦੇਖਣੀ, ਉਹਨਾਂ ਦੇ ਚਾਰ ਮੇਰੇ ਹਿਸਾਬ ਨਾਲ ਪੈਸੇ ਪੂਏ ਆਉਂਦੇ ਨੇ ਆ ਇਹਨਾਂ ਬੰਦਿਆਂ ਨੂੰ।
ਹੂੰ ਹੂੰ
ਬਿਲਕੁਲ ਬਿਲਕੁਲ।
ਐ ਇਹ ਚੀਜ਼ਾਂ ਬਣਦੀ ਪੈਸੇ ਜੇਬੇ ਬਣਾਉਣੇ ਚਾਰ, ਚਲੋ ਕੋਈ ਗੱਲ ਨਹੀਂ, ਜਿਹੜਾ ਬਣ ਗਿਆ ਚਲੋ ਚੜ੍ਹਦੀ ਕਲਾ।
ਅੱਛਾ ਬਾਬਾ ਜੀ, ਜਿਸ ਤਰੀਕੇ ਦੇ ਨਾਲ Dhruv Rathee ਦੀਆਂ ਵੀਡੀਓਜ਼ ਹੁੰਦੀਆਂ ਨੇ, ਲੋਕ ਉਸਨੂੰ ਬਹੁਤ ਗਿਆਨੀ ਸਮਝਦੇ ਨੇ ਕਿ ਬਈ ਉਸਨੂੰ ਇਤਿਹਾਸ ਬਹੁਤ ਪਤਾ ਹੈ, ਉਸਨੂੰ ਹਰੇਕ ਚੀਜ਼ਾਂ ਦਾ ਪਤਾ ਹੈ, ਜੋ ਵੀ ਵੀਡੀਓ ਬਣਾਉਂਦਾ ਹੈ ਡੀਪਲੀ ਸਟੱਡੀ ਕਰਕੇ ਉਹ ਵੀਡੀਓ ਬਣਾਉਂਦਾ ਹੈ। ਫਿਰ ਅਜਿਹੇ ਵਿਅਕਤੀ ਤੋਂ ਗਲਤੀ ਜਦੋਂ ਹੁੰਦੀ ਹੈ ਇਸ ਤਰੀਕੇ ਦੀ, ਤਾਂ ਫਿਰ ਤੁਹਾਡੇ ਹਿਸਾਬ ਦੇ ਨਾਲ ਉਹਦੀ ਸਜ਼ਾ ਕੀ ਹੋਣੀ ਚਾਹੀਦੀ ਹੈ? ਜਾਂ ਫਿਰ ਜੇ ਵੀਡੀਓ ਬਣਾਈ ਹੈ ਤੇ ਤੁਹਾਨੂੰ ਕੀ ਲੱਗਦਾ ਹੈ, ਕੀ ਖਦਸ਼ਾ ਹੈ ਕਿ ਵੀਡੀਓ ਕਿਉਂ ਬਣਾਈ ਗਈ ਹੋਵੇਗੀ?
ਬਾਈ, ਜਿੱਦਾਂ ਜੋ ਸਾਡੇ ਖਾਲਸੇ ਪੰਥ ਦੇ ਰਵਾਇਤੀ ਦੰਡ ਮਾਪ ਨੇ ਵੀ ਸਾਡੇ ਪੰਜ ਪਿਆਰੇ ਹੀ ਸਜ਼ਾ ਲਾ ਸਕਦੇ ਆ। ਅਸੀਂ ਆਪਣੇ ਲੈਵਲ ਤੇ ਕੁਝ ਵੀ ਕਹਿ ਦਈਏ, ਸਾਡੀ ਸਰਮੌਰ ਅਕਾਲ ਤਖਤ ਸਾਹਿਬ ਜੋ ਹੁਕਮ ਕਰ ਦੇਵੇ, ਜਾਂ ਸਾਡੇ ਵੱਡੇ ਬਾਬੇ ਬਾਬਾ ਮਾਨ ਸਿੰਘ ਜੀ ਛਿਆਨਵੇਂ ਕਰੋੜੀ ਬੁੱਢਾ ਦਲ ਦੇ ਮੁਖੀ ਨੇ, ਜਾਂ ਉਹ ਕੋਈ ਵੀ ਸਾਨੂੰ ਹੁਕਮ ਕਰ ਦੇਣ, ਅਸੀਂ ਉਹਨਾਂ ਦੇ ਹੁਕਮ ਦੇ ਉੱਪਰ ਖੜ੍ਹੇ ਹਾਂ।
ਹੂੰ ਹੂੰ ਹੂੰ
ਪਰ ਤੁਹਾਨੂੰ ਪਤਾ ਹੀ ਆ, ਕੁਛ ਬੰਦੇ ਪੈਸੇ ਲੈ ਕੇ ਕੁਛ ਇਹਨਾਂ ਵੱਲ ਹੋ ਜਾਂਦੇ ਆ, ਕੁਛ ਮਤਲਬ ਰਹਿ ਜਾਂਦੇ ਆ ਵਿਚਲੇ ਤਰਕ ਆ। ਜਿਹੜੇ ਬੰਦੇ ਗੁਰੂ ਸਾਹਿਬ ਨਾਲ ਪ੍ਰੇਮ ਕਰਦੇ ਆ, ਉਹ ਤਾਂ ਕਦੀ ਵੀ ਇਹਨਾਂ ਤਸਵੀਰਾਂ ਨੂੰ ਜਾਂ ਇੱਦਾਂ ਦੇ ਬੰਦਿਆਂ ਨੂੰ ਪ੍ਰਮੋਟ ਨਹੀਂ ਕਰਦੇ।
ਹੂੰ
ਸਾਨੂੰ ਵੈਸੇ ਜੇ ਇੱਕ ਆ ਚੋਰ ਚੱਕਾ ਜਿਹਾ ਬੰਦਾ ਉੱਠ ਕੇ ਇਤਿਹਾਸ ਪੜ੍ਹ ਸਕਦਾ ਆ, ਇਹਨੂੰ ਸੁਣਿਆ ਜ਼ਿਆਦਾ ਆ ਤੇ ਮਾਪੇ ਪੜ੍ਹ ਕੇ ਸੁਣਾ ਲੈਣ ਆਪਣੇ ਬੱਚਿਆਂ ਨੂੰ।
ਹੂੰ
ਘਰ ਲੈਣ ਗ੍ਰੰਥ, ਗ੍ਰੰਥ ਆਪਣੇ ਘਰ ਲੈਣ ਤੇ ਬਾਬਾ ਜੀ ਆਪਣੇ ਬੱਚਿਆਂ ਨੂੰ ਪੜ੍ਹ ਕੇ ਸੁਣਾਓ।
ਹੂੰ ਹੂੰ ਹੂੰ
ਠੀਕ ਹੈ, ਠੀਕ। ਆਪਾਂ ਤਾਂ ਆਪਣੇ ਜਥੇਬੰਦੀਆਂ ਨੂੰ ਅੱਗੇ ਵੀ ਇੱਕ ਬੇਨਤੀ ਲਾਈ ਸੀ ਵੀ ਸਾਰੇ ਜਥੇਬੰਦੀਆਂ ਦੀ ਮੀਟਿੰਗ ਹੋਵੇ, ਜਿੰਨੇ ਆ ਸਾਡੇ ਅਕਾਲ ਤਖਤ ਸਾਹਿਬ, ਸਾਰੇ ਜਥੇਬੰਦੀਆਂ ਇਕੱਠੀਆਂ ਹੋਣ, ਜਿੰਨੇ ਵੀ ਇਦਾਂ ਦੇ ਐਪ ਨੇ ਜਾਂ ਕੁਝ ਵੀ ਆ, ਇਹਦੇ ਉੱਪਰ ਕੜੀ ਕਾਰਵਾਈ ਕੀਤੀ ਜਾਵੇ। ਜੇ ਕੋਈ ਜਥੇਬੰਦੀ ਵੀ ਉਸ ਬੰਦੇ ਦਾ ਸਾਥ ਦਿੰਦਾ ਆ ਤੇ ਉਹਨੂੰ ਵੀ ਉਸ ਵਿੱਚੋਂ ਬਾਹਰ ਕੱਢਿਆ ਜਾਵੇ।
ਅੱਛਾ, ਬਸ ਆਖਰੀ ਸਵਾਲ ਮੇਰਾ ਤੁਹਾਡੇ ਤੋਂ ਹੈਗਾ, ਜਿਸ ਤਰੀਕੇ ਦੇ ਨਾਲ ਵੀਡੀਓ ਸਾਰੀਆਂ ਬਣ ਰਹੀਆਂ ਨੇ, ਹੁਣ ਇੱਕ ਵੀਡੀਓ ਨਹੀਂ ਰਹੀ, ਦੋ ਫੋਟੋਜ਼ ਨਹੀਂ ਰਹੀਆਂ, ਲਗਾਤਾਰ ਵੀਡੀਓ ਫੋਟੋਜ਼ ਨਿਕਲ ਕੇ ਸਾਹਮਣੇ ਆਉਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਸਾਰੀ ਚੀਜ਼ਾਂ ਨੂੰ ਦੇਖ ਰਹੇ ਹੋ ਤੁਸੀਂ, ਐਂਡ ਕੀ ਸਮਝਦੇ ਹੋ?
ਐਂਡ ਬਾਬਾ ਜੀ, ਇਹ ਫੇਮਸ ਹੋਣ ਦਾ ਤਰੀਕਾ ਹੈ ਇਹਨਾਂ ਦਾ। ਸਿੱਖੀ ਬਾਰੇ ਇਹਨਾਂ ਨੂੰ ਕੁਝ ਨਹੀਂ ਪਤਾ। ਸਿੱਖੀ ਬਾਰੇ ਕੁਝ ਪੁੱਛਣਾ ਹੋਵੇ ਤਾਂ ਸਾਡੇ ਦਲ ਦੇ ਵਿੱਚ ਆਣ, ਆਪ ਹੀ ਪਤਾ ਲੱਗ ਜੂ ਇਹਨਾਂ ਨੂੰ।
ਹੂੰ
ਬਾਕੀ ਬਾਬਾ ਜੀ ਸਾਡੇ ਵੱਡੇ ਬੈਠੇ ਨੇ, ਜੋ ਇਹਨਾਂ ਨੇ ਕਹਿਤਾ ਸੀ ਤਾਂ ਇਹਨਾਂ ਦੇ ਹੁਕਮਾਂ ਦੇ ਅੰਦਰ ਚੱਲਦੇ ਆ।
ਹੂੰ
ਐਕ ਇਹ ਫੇਮਸ ਹੋਣ ਦਾ ਚੱਕਰ ਹੈ ਇਹਨਾਂ ਦਾ, ਹੋਰ ਕੁਝ ਨਹੀਂ।
ਹੂੰ ਹੂੰ
ਸਿੱਖੀ ਬਾਰੇ ਨੌਲੇਜ ਲੈਣੀ ਆ ਤੇ ਸਾਡੇ ਤਖਤ ਹੈਗੇ ਨੇ, ਉੱਥੇ ਜਾ ਕੇ ਲੈ ਲੈਣ ਨੌਲੇਜ।
ਹੂੰ
ਸਾਡੇ ਦਲਾਂ ਜਾ ਕੇ ਲੈਣ,
ਇੱਦਾਂ ਕਾਰਟੂਨ ਦੇ ਨਾਲ ਸੁਣ, ਇੱਦਾਂ ਇੱਦਾਂ ਥੋੜ੍ਹੀ ਹੁੰਦਾ ਕੁਝ। ਸਾਡੇ ਦਲਾਂ 'ਚ ਆ ਕੇ ਰਹਿਣ, ਸਾਨੂੰ ਕਰਨ ਉੱਥੇ ਘੋੜਿਆਂ ਦੀ ਸੇਵਾ।
ਹੂੰ ਹੂੰ
ਥੱਲੇ ਤੁਹਾਡੇ ਕਮੈਂਟ ਆ ਦੇਖਿਓ ਕਿੱਦਾਂ ਦੇ ਮਾਰਨੇ ਸ਼ੁਰੂ ਕਰ ਦਿੰਦੇ ਲੋਕਾਂ ਨੇ।
ਹੂੰ
ਪਹਿਲਾਂ ਉਸ ਬਾਰੇ ਨੌਲੇਜ ਵੀ ਲੈ ਲੈਣ।
ਹੂੰ
ਆਪਾਂ ਕਿਸੇ ਵੀ ਧਰਮ ਦੇ ਅਗੇਂਸਟ ਨਹੀਂ ਬੋਲਦੇ, ਪਰ ਆਪਣੇ ਧਰਮ ਦੇ ਨਾਲ ਤਾਂ ਅਸੀਂ ਖੜੇ ਆ ਨਾ, ਕਿ ਕੁੱਟ ਕੇ ਸਾਡੇ ਮਹਾਰਾਜ ਨੂੰ ਕੋਈ ਰੋਂਦਾ ਦਿਖਾ ਦੇਵੇ।
ਹੂੰ ਹੂੰ ਹੂੰ
ਕਿੱਥੇ ਮਹਾਰਾਜ ਰੋਏ ਨੇ ਸਾਨੂੰ ਦਿਖਾਣ। ਗ੍ਰੰਥ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਸਾਰਾ ਕੁਝ ਲਿਖਿਆ ਹੈ।
ਹੂੰ ਮਤਲਬ ਰੋਏ ਨਹੀਂ ਹੈਗੇ ਕਦੀ?
ਨਾ ਬਾਬਾ ਜੀ, ਕਦੀ ਵੀ ਨਹੀਂ। ਉਹ ਤਾਂ ਚੜ੍ਹਦੀ ਕਲਾ ਵਾਲੇ ਸਿੰਘ ਆ,
ਚੜ੍ਹਦੀ ਕਲਾ
ਚੜ੍ਹਦੀ ਕਲਾ ਵਾਲਾ ਜੀ।
ਹੂੰ
ਚੜ੍ਹਦੀ ਕਲਾ 'ਚ ਉਹਨਾਂ ਨੇ ਸਾਰਾ ਪਰਿਵਾਰ ਵਾਰਤਾ ਸਾਡੇ ਕਰਕੇ।
ਹੂੰ ਫਿਰ ਜੋ ਦਿਖਾ ਰਹੇ ਨੇ ਉਹ ਫਿਰ ਕਿਸ ਜਗ੍ਹਾ, ਉਸ ਨੂੰ ਤਰਕ ਕਿੱਥੋਂ ਮਿਲਿਆ ਹੋਵੇਗਾ, ਤੁਹਾਨੂੰ ਕੀ ਲੱਗਦਾ ਹੈ?
ਗਲਤ ਆ ਬਾਬਾ ਜੀ ਸਾਰਾ।
ਆਪਣੇ ਕੋਲ।
ਇਹ ਬਾਬਾ ਜੀ ਆਪਣੇ ਕੋਲੋਂ ਹੀ ਕਰ ਰਿਹਾ ਜੋ ਕਰ ਰਿਹਾ, ਫੇਮਸ ਹੋਣ ਦੇ ਚੱਕਰ 'ਚ। ਦੇਖੋ ਉਹਦੇ ਫਾਲੋਅਰ ਥੋੜੇ ਦਿਨਾਂ ਦੇ ਵਿੱਚ ਹੀ ਕਿੰਨੇ ਵੱਧ ਗਏ ਨੇ।
ਹੂੰ
ਬਸ ਆ ਫਾਲੋਅਰਾਂ ਦਾ ਚੱਕਰ ਆ ਉਹਨਾਂ ਨੂੰ।
ਠੀਕ।